ਅਸੀਂ ਜਿੰਨੇ ਵੀ ਰਿਸ਼ਤਿਆਂ ਦੀ ਐਡ ਪਾਉਂਦੇ ਹਾਂ, ਸਾਰੇ ਰਿਸ਼ਤਿਆਂ ਦੇ ਵਿੱਚ ਪਰਿਵਾਰਾਂ ਦੇ ਨੰਬਰ ਦਿੱਤੇ ਹੁੰਦੇ ਤਾਂ ਕਿ ਤੁਸੀਂ ਪਰਿਵਾਰ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਹੁਸ਼ਿਆਰਪੁਰ, ਗੋਤ ਤੂਰ। ਮੁੰਡੇ ਦੀ ਪੜ੍ਹਾਈ plus two pass, date of birth ਨਵੰਬਰ ਉੱਨੀ ਸੌ ਉਣਾਨਵੇਂ, ਕੱਦ ਪੰਜ ਫੁੱਟ ਨੌਂ ਇੰਚ, ਪਰਿਵਾਰ ਕੋਲੇ ਜ਼ਮੀਨ ਦੇ ਦੋ ਕਿੱਲੇ ਪਲੱਸ ਪਲਾਟ, ਪਿਤਾ ਸਵਰਗਵਾਸ, ਫੌਜੀ ਰਿਟਾਇਰਡ, ਇੱਕ ਭਰਾ ਮੈਰਿਡ, ਉਹ ਦੁਬਈ ਵਿੱਚ ਰਹਿੰਦੇ ਨੇ। ਮੁੰਡਾ ਦੁਬਈ ਵਿੱਚ ਤਿੰਨ ਸਾਲ ਰਹਿ ਕੇ ਹੁਣ ਪੰਜਾਬ ਆਇਆ ਹੈ। ਕਟਿੰਗ ਵਾਲਾ, ਨਸ਼ਾ ਰਹਿਤ ਮੁੰਡਾ, ਵਧੀਆ ਵੈਲ ਸੈਟਲਡ ਫੈਮਿਲੀ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪਰਿਵਾਰ ਨੂੰ ਕੁੜੀ ਦੀ ਲੋੜ, ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਘਰੇਲੂ ਕੁੜੀ ਹੋਵੇ, ਕੁੜੀ ਸਿਆਣੀ ਤੇ ਸਮਝਦਾਰ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਸ਼ਾਰਟ ਟਾਈਮ ਡਿਵੋਰਸ ਵਾਲੇ ਵੀ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ, ਪਰ ਕੋਈ ਬੱਚਾ ਨਾ ਹੋਵੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।